ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਕਸਬਾ ਭਿੱਖੀਵਿੰਡ ਦੇ ਵਾਰਡ ਨੰਬਰ 13 ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰੀਟਾ ਰਾਣੀ ਦੇ ਹੱਕ ਵਿੱਚ ਅੱਜ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਇਹਨਾਂ ਦੋਨਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਸਕੀਮਾਂ ਆ ਰਹੀਆਂ ਨੇ, ਉਹਨਾਂ ਬਾਰੇ ਲੋਕਾਂ ਨੂੰ ਵਿਸਥਾਰ ਨਾਲ ਦੱਸਿਆ। ਆਓ ਵੇਖਦੇ ਹਾਂ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਸ਼੍ਰੀ ਨਰਿੰਦਰ ਮੋਦੀ ਜੀ, ਸ਼੍ਰੀ ਨਰਿੰਦਰ ਮੋਦੀ ਜੀ। ਬਹੁਤ ਬਹੁਤ ਧੰਨਵਾਦ।
ਜਨਤਾ ਪਾਰਟੀ ਦੇ ਆਗੂਆਂ ਨੇ ਤੁਹਾਨੂੰ ਬੁਲਾਇਆ, ਤੁਸੀਂ ਵਹੀਰਾਂ ਘੱਤ ਕੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਪਿਛਲੇ ਲੰਬੇ ਸਮੇਂ ਤੋਂ ਖਿਲਾਉਣ ਲਈ ਦਿਨ ਰਾਤ ਇੱਕ ਕਰ ਰਹੇ ਹੋ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭੁੱਲਰ ਸਾਹਿਬ ਨੇ, ਡਲੀਰੀ ਸਾਹਿਬ ਨੇ, ਸਮੁੱਚੇ ਹੀ ਆਗੂ ਸਾਹਿਬਾਨਾਂ ਨੇ, ਮੇਰੇ ਸਤਿਕਾਰਯੋਗ ਵੀਰ ਰਾਜਕੁਮਾਰ ਚੋਪੜਾ ਜੀ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ, ਔਖੇ ਸੌਖੇ ਟਾਈਮ ਤੇ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਹੀ ਇਸ ਇਲਾਕੇ ਦੇ ਵਿੱਚ ਝੰਡਾ ਬੁਲੰਦ ਕੀਤਾ ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਨੇ ਉਹਨਾਂ ਦੀ ਧਰਮ ਸੁਪਤਨੀ ਸ਼੍ਰੀ ਸਾਡੀ ਭੈਣ ਸ਼੍ਰੀ ਰੀਟਾ ਰਾਣੀ ਜੀ ਨੂੰ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਿਆ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਾਰੇ ਹੀ ਸੀਨੀਅਰ ਲੀਡਰਸ਼ਿਪ ਨੇ ਤੁਹਾਡੇ ਅੱਗੇ ਬੇਨਤੀ ਕੀਤੀ ਕਿ ਵਾਰਡ ਨੰਬਰ 13 ਦੇ ਵਿੱਚ ਜਿੱਥੇ ਜਿੱਥੇ ਵੀ ਸਾਡਾ ਕੋਈ ਭੈਣ ਭਰਾ ਹੈ, ਸਾਡੀ ਕੋਈ ਰਿਸ਼ਤੇਦਾਰੀ ਹੈ, ਅੱਜ ਮੌਕਾ ਹੈ ਇਹਨਾਂ ਲੋਕਾਂ ਨੂੰ, ਮੌਜੂਦਾ ਸਰਕਾਰ ਨੂੰ ਤੁਹਾਡੇ ਕੋਲ ਸਬਕ ਸਿਖਾਉਣ ਦਾ। ਇੱਕ ਇੱਕ ਵੋਟ ਕਮਲ ਦੇ ਫੁੱਲ ਦੇ ਬਟਨ ਦਬਾ ਕੇ ਇਹਨਾਂ ਲੋਕਾਂ ਨੂੰ ਵਿਸ਼ਵਾਸ ਕੀ, ਇਹਨਾਂ ਲੋਕਾਂ ਦੇ ਹੋਸ਼ ਉਡਾ ਦਿਓ ਕਿ ਜੇ ਤੁਸੀਂ ਰਾਜ ਭਾਗ ਦੇਣਾ ਜਾਣਦੇ ਹੋ ਤੇ ਰਾਜ ਭਾਗ ਖੋਹਣਾ ਵੀ ਜਾਣਦੇ ਹੋ।
ਇਲੈਕਸ਼ਨ ਦਾ ਦੌਰ ਆ, ਭੈਣ ਸਾਡੀ ਰੀਟਾ ਰਾਣੀ 13 ਨੰਬਰ 'ਚ ਖੜੀ ਆ। ਤਕੜੇ ਹੋ ਕੇ, ਕਈਆਂ ਦੀ ਰਿਸ਼ਤੇਦਾਰੀ, ਕਈਆਂ ਦੇ ਘਰ, ਇੱਕ ਇੱਕ ਕਰਕੇ ਨਾ ਡੱਬਾ ਤਾਂ ਹੀ ਭਰਦਾ ਤੇ ਇੱਕ ਇੱਕ ਕਰਕੇ ਭਰਨਾ ਜੇ। ਤਕੜੇ ਹੋ ਜਾਓ। ਸਿਰਫ ਆਹ ਇੱਕ ਸੀਟ ਨਾ ਸਾਨੂੰ ਇੱਥੇ ਦਿੱਤੀ ਆ, 13 ਸਾਡੀਆਂ ਖੇਮਕਰਨ ਸੀ, ਜਿਨ੍ਹਾਂ ਵਿੱਚੋਂ ਇਹਨਾਂ ਨੌ ਉਡਾਤੀਆਂ। ਇੰਨਾ ਹੀ ਡਰ ਪੈ ਗਿਆ ਉਹਨਾਂ ਨੂੰ। ਡਰ ਕਿਹਦਾ ਪਿਆ? ਸਰਦਾਰ ਜੀਤ ਸਿੰਘ ਦਾ, ਪ੍ਰਧਾਨ ਦਾ, ਜਿਨ੍ਹਾਂ 9 ਵਜੇ ਤੋਂ ਲੈ ਕੇ ਸ਼ਾਮਾਂ ਦੇ 6 ਵਜੇ ਤੱਕ ਉਹ ਕਾਲਜ ਦੇ ਬੂਹੇ ਅੱਗੇ ਪਹਿਰਾ ਦਿੱਤਾ।
ਬੋਲੇ ਸੋ ਨਿਹਾਲ।
ਕਿਸੇ ਦੀ ਜੁਰਤ ਨਹੀਂ ਪਈ ਵੀ ਸਾਡੀ ਫਾਈਲ ਨੂੰ ਹੱਥ ਲਾ ਦੇ। ਅੰਦਰ ਹੈਗੇ ਸੀ, ਪੁਲਿਸ ਦਾ ਕੰਮ, ਉਹਨਾਂ ਤਿੰਨ ਖੁਹਾਈਆਂ, ਤਿੰਨ ਹੀ ਮੁੜ ਕੇ ਸਾਡੇ ਉੱਤੋਂ ਅਫਸਰਾਂ ਆ ਕੇ ਜਮ੍ਹਾਂ ਕਰਾਈਆਂ। ਇੱਕ ਸਿਰਫ ਪਾਰਟੀ ਤੋਂ ਝਾੜੂ ਵੀ ਵੇਖ ਲਿਆ, ਅਕਾਲੀ ਵੀ ਵੇਖ ਲਏ ਤੇ ਕਾਂਗਰਸੀ ਵੀ ਵੇਖ ਲਏ। ਸਿਰਫ ਇਹ ਵਕਤ ਇੱਕ ਪਾਰਟੀ ਆ ਜਿਹੜੀ ਹਰ ਸੂਬੇ ਦੇ ਵਿੱਚ ਆ, 60 ਸੂਬੇ ਨੇ, ਜਿਨ੍ਹਾਂ ਵਿੱਚੋਂ 56 ਉੱਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦਾ ਕਬਜ਼ਾ ਆ। ਪੰਜਾਬ ਉਸ ਦਿਨ ਬਦਲਣਾ ਹੈ ਜਿਸ ਦਿਨ ਇੱਥੇ ਭਾਰਤੀ ਜਨਤਾ ਪਾਰਟੀ ਆਈ। ਯੂਪੀ 'ਚ ਵੇਖੋ, ਆਂਦੇ ਸੀ ਇੱਥੇ ਗਦਰ ਨਹੀਂ ਹਟ ਸਕਦਾ। ਮੈਂ ਵੀ ਗਿਆ ਯੂਪੀ 'ਚ, ਮੇਰੇ ਤਾਏ ਦੇ ਪੋਤਰੀ 200 ਕਿੱਲਾ ਪੈਲੀ, ਅਸੀਂ 10-10 ਦਿਨ ਲਾ ਕੇ ਆਉਂਦੇ ਰਹੇ ਹਾਂ। ਵਾਕਈ ਉੱਥੇ ਬੀੜੀ ਤੇ ਬੰਦਾ ਮਾਰ ਦਿੰਦੇ ਸੀ, ਬੀੜੀ ਤੇ। ਪਰ ਅੱਜ ਜੋਗੀ ਜੀ ਨੇ ਉਹ ਵੇਖ ਲਓ ਜਾ ਕੇ ਯੂਪੀ ਇੱਕ ਨੰਬਰ ਤੇ ਬਣਾਤੀ ਆ। ਐਤਕੀਂ ਆਇਆ ਕੋਈ ਭਈਆ ਸਾਡੇ ਵੱਲ? ਬਾਂਹ ਖੜੀ ਕਰਕੇ ਦੱਸੋ ਵੀ ਕੋਈ ਭਈਆ ਆਇਆ ਇੱਧਰ? ਉਹਨਾਂ ਨੂੰ ਉੱਥੇ ਰੁਜ਼ਗਾਰ ਮਿਲ ਗਿਆ, ਫੈਕਟਰੀਆਂ ਲੱਗ ਗਈਆਂ, 25 ਤੋਂ 30,000 ਰੁਪਇਆ ਤਨਖਾਹ, ਸਾਡੇ ਪੰਜਾਬੀ ਹੁਣ ਜਾ ਕੇ ਉੱਥੇ ਕੰਮ ਕਰਨ ਡਏ ਆ। ਇਹ ਭਾਰਤੀ ਜਨਤਾ ਪਾਰਟੀ ਨਿੱਕੀ ਜਿਹੀ ਪਰ ਇਹ ਸਮੁੰਦਰ ਪਾਰਟੀ, ਜਿਹਨਾਂ ਦੇ ਸਮੁੰਦਰ ਆ। ਨਾ ਇਹਨੂੰ ਪਤਾ ਕਿੰਨਾ ਤੇ ਨਾ ਇਹਨੂੰ ਪਤਾ ਕਿੰਨਾ ਤੇ ਨਾ ਪਤਾ ਥੱਲੇ ਡੂੰਘਾ ਕਿੰਨਾ। ਇਹ ਉਹ ਪਾਰਟੀ ਆ। ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤਕੜੇ ਹੋ ਕੇ ਹਰ ਆਪਣੇ ਪਿੰਡ 'ਚ ਜਿਸ ਤਰ੍ਹਾਂ ਕਮਲ ਦਾ ਫੁੱਲ ਖਿੜੇ, ਹਰ ਪਿੰਡ ਦੇ ਵਿੱਚ ਝੰਡਾ ਲੱਗਾ। ਪ੍ਰਧਾਨ ਜੀ, ਸਾਡੇ ਹਰ ਪਿੰਡ ਦੇ ਵਿੱਚ ਝੰਡਾ ਲੱਗਾ। ਇੱਥੇ ਲਾਹੁੰਦੇ ਲਾਹੁੰਦੇ ਮਰ ਗਏ, ਪਰ ਸਾਡੇ ਬੰਦਿਆਂ ਝੰਡਾ ਨਹੀਂ ਲਾਇਆ। ਕੰਬੋਕੇ ਦਾ ਮੁੰਡਾ ਬੈਠਾ, ਇਹਨੂੰ ਆਹ ਨਰੇਗਾ ਦਾ ਕੰਮ ਬੰਦ ਕਰਤਾ ਉਹਨਾਂ 200 ਬੰਦੇ ਦਾ ਜਿਹੜਾ, ਪਰ ਇਹਨੇ ਝੰਡਾ ਨਹੀਂ ਜੇ ਲਾਇਆ।
ਇੱਕ ਮਾਝਾ ਹੀ ਆ ਜਿਹੜਾ ਕਿਸੇ ਤੋਂ ਡਰਦਾ ਨਹੀਂ। ਮਾਲਵਾ ਗਾਂਹ ਲੰਘ ਲਓ ਕੋਈ ਛੇਤੀ, ਜੇ ਵੋਟ ਪੋਲ ਹੋਊਗੀ 45%, 46%, ਮਾਝੇ ਦੀ 80%। ਹੁਣ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਦਾ ਭੈਣ ਭਰਾ 13 ਨੰਬਰ ਵਾਰਡ 'ਚ ਕੋਈ ਰਿਸ਼ਤੇਦਾਰ, ਭੈਣ ਜੀ ਨੂੰ, ਰੀਟਾ ਰਾਣੀ ਨੂੰ ਆਪਾਂ ਵੋਟਾਂ ਪਾਉਣੀਆਂ ਏ, ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਵਾਕਈ ਭਿੱਖੀਵਿੰਡ ਦੇ ਵਿੱਚ ਤੁਹਾਡੀ ਸੈਨਾ ਹੈਗੀ ਆ।
ਹਾਂਜੀ ਪ੍ਰਧਾਨ ਜੀ, ਅੱਜ ਭਿੱਖੀਵਿੰਡ ਤੁਸੀਂ ਪਹੁੰਚੇ ਵਾਰਡ ਨੰਬਰ 13 ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਵਾਰਡ ਨੰਬਰ 13 ਦੇ ਸਮੁੱਚੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ। ਸਾਡੀ ਸੀਨੀਅਰ ਲੀਡਰਸ਼ਿਪ ਨੇ ਅੱਜ ਹਮੇਸ਼ਾ ਹੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਖੇਮਕਰਨ ਦੇ ਵਿੱਚ, ਇਸ ਕਸਬੇ ਦੇ ਵਿੱਚ ਕੰਮ ਕਰਦੇ, ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਦੇ ਆ ਰਹੇ ਨੇ, ਮੇਰੇ ਸਤਿਕਾਰਯੋਗ ਬਹੁਤ ਹੀ ਸਰਦਾਰ ਅਨੂਪ ਸਿੰਘ ਭੁੱਲਰ ਜੀ, ਸਰਦਾਰ ਸਤਾਰਾ ਸਿੰਘ ਸੰਧੂ ਜੀ, ਬਹੁਤ ਹੀ ਸਤਿਕਾਰਯੋਗ ਸਦਾਨੰਦ ਜੀ, ਰਤੇਸ਼ ਚੋਪੜਾ ਜੀ, ਸਮੁੱਚੀ ਅੱਜ ਸਾਡੀ ਜ਼ਿਲ੍ਹੇ ਦੀ ਟੀਮ, ਇੱਥੋਂ ਦੇ ਮੰਡਲ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ, ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਾਡੀ ਭੈਣ ਰੀਟਾ ਰਾਣੀ ਜੀ ਦੇ ਹੱਕ ਦੇ ਵਿੱਚ ਅਸੀਂ ਚੋਣ ਪ੍ਰਚਾਰ ਕਰਨ ਆਏ ਹਾਂ। ਤੇ ਮੀਟਿੰਗ ਦੇ ਠਾਠਾਂ ਮਾਰਦੇ ਇਕੱਠ ਦੇ ਅੱਜ ਸਮੁੱਚੇ ਵਾਰਡ ਵਾਸੀਆਂ ਨੇ ਇੱਕ ਵਿਸ਼ਵਾਸ ਜਤਾਇਆ ਕਿ ਅਸੀਂ ਇੱਕ ਇੱਕ ਵੋਟ 21 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਅਸੀਂ ਆਪਣੀ ਭੈਣ ਰੀਟਾ ਰਾਣੀ ਵੱਡੀ ਲੀਡ ਦੇ ਨਾਲ ਜਿਤਾਵਾਂਗੇ।
ਕਿਹੜੇ ਮੁੱਦਿਆਂ ਤੇ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ ਜੀ ਬੀਜੇਪੀ ਵੱਲੋਂ?
ਇੱਕੋ ਇੱਕ ਦੇਸ਼ ਦੀ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ।
ਤੇ ਵੋਟਰਾਂ ਵੱਲੋਂ
ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਹਮੇਸ਼ਾ ਹੀ ਸੇਵਾ ਦਾ ਮੌਕਾ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਲਾਰੇ ਲਾਉਣਾ ਜੀ। ਵਾਰਡ ਦੇ ਲੋਕ, ਇਲਾਕੇ ਦੇ ਲੋਕ ਸਾਨੂੰ ਸੇਵਾ ਕਰਨ ਦਾ ਮੌਕਾ ਦੇਣ, ਇਸ ਨਗਰ ਦੀ, ਇਸ ਇਲਾਕੇ ਦੀ ਨੁਹਾਰ ਬਦਲ ਕੇ ਰੱਖ ਦੂਗੀ ਭਾਰਤੀ ਜਨਤਾ ਪਾਰਟੀ। ਜਿਹੜੀਆਂ ਵੀ ਕੇਂਦਰ ਵੱਲੋਂ ਸਹੂਲਤਾਂ ਆਉਂਦੀਆਂ ਨੇ, ਇੱਕ ਇੱਕ ਸਹੂਲਤ ਵਾਰਡ ਵਾਸੀਆਂ ਦੇ ਅਸੀਂ ਘਰਾਂ ਤੱਕ ਪਹੁੰਚਾਵਾਂਗੇ।
ਧੰਨਵਾਦ।